खुलने वाला है सर्कस का, टिकट लेके गेट पे खड़े हो जाएंगे आप लोग।
ਕਰ ਸਕਦੇ ਹੋ ਹਨਾ, ਆ ਕੇ ਮੇਲੇ ਦੇ ਵਿੱਚ ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੇਲਾ ਦਿਖਾਵਾਂਗੇ ਜਿਹੜਾ ਸ਼ਹਿਰ ਅਮਲੋਹ ਦੇ ਵਿੱਚ ਲੱਗਿਆ ਹੋਇਆ, ਤੇ ਆਪਾਂ ਤੁਹਾਨੂੰ ਬਹੁਤ ਵੱਡੇ ਵੱਡੇ ਪੰਜਾਬ ਦੇ ਮੇਲੇ ਦਿਖਾਉਣੇ ਹੁੰਦੇ ਆ। ਅੱਜ ਆਪਾਂ ਤੁਹਾਨੂੰ ਮੇਰੇ ਸ਼ਹਿਰ ਦਾ ਮੇਲਾ ਦਿਖਾਉਂਦੇ ਆ ਅਮਲੋਹ ਦਾ, ਬਹੁਤ ਵੱਡਾ ਕਾਰਨੀਵਲ ਲੱਗਿਆ ਹੋਇਆ। ਤੇ ਇਹ ਮੇਲੇ ਦੇ ਵਿੱਚ ਵੀ ਪਿੱਛੇ ਜਿਹੜਾ ਪਲੇਨ, ਮਤਲਬ ਐਂਟਰੀ ਤੇ ਜਿਹੜਾ ਪਲੇਨ ਆ, ਐਂਟਰੀ ਤੇ ਜਹਾਜ਼ ਆ, ਜਹਾਜ਼ ਵਿੱਚ ਦੀ ਆਪਣੀ ਐਂਟਰੀ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਬਾਕੀ ਆਪਾਂ ਨੂੰ ਕਮੈਂਟ ਬਹੁਤ ਆਉਂਦੇ ਹੁੰਦੇ ਨੇ ਬਾਕੀ ਬਾਈ ਤੁਹਾਡਾ ਏਰੀਆ ਕਿਹੜਾ ਹੈ, ਤੇ ਆਪਣਾ ਅਮਲੋਹ ਏਰੀਆ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਤੇ ਚੱਲਦੇ ਹਾਂ ਸਾਰਾ ਆਪਾਂ ਅਮਲੋਹ ਦਾ ਤੁਹਾਨੂੰ ਕਾਰਨੀਵਲ ਦਿਖਾਉਂਦੇ ਹਾਂ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਮੇਲਾ ਆਪਾਂ ਦੇਖਦੇ ਹਾਂ। ਤੇ ਆ ਸਾਹਮਣੇ ਬਣਿਆ ਹੋਇਆ ਟਿਕਟ ਕਾਊਂਟਰ, ਟਿਕਟ ਕਾਊਂਟਰ ਤੋਂ ਆਪਾਂ ਟਿਕਟ ਲੈ ਲਈ, ਇੱਕ ਜਣੇ ਦੀ ਵੀਹ ਰੁਪਏ ਟਿਕਟ ਹੈ। ਤੇ ਇੱਥੇ ਬਣਿਆ ਹੋਇਆ ਜਹਾਜ਼ ਐਂਟਰੀ ਦੇ ਉੱਪਰ ਸਿੰਗਾਪੁਰ ਏਅਰਲਾਈਨਜ਼, ਸਿੰਗਾਪੁਰ ਏਅਰਲਾਈਨਜ਼ ਦੇ ਵਿੱਚ ਦੀ ਆਪਣੀ ਐਂਟਰੀ ਹੈ। ਇਹ ਜਹਾਜ਼ ਦੇ ਅੰਦਰ ਦੀ ਆਪਾਂ ਜਾਵਾਂਗੇ, ਐਂਟਰੀ ਕਰਾਂਗੇ ਤੇ ਚੱਲਦੇ ਹਾਂ। ਬਹੁਤ ਵੱਡੇ ਵੱਡੇ ਝੂਲੇ ਨੇ ਮੇਲੇ ਦੇ ਵਿੱਚ ਲੱਗੇ ਹੋਏ ਹਨ, ਤੇ ਆਪਾਂ ਐਂਟਰੀ ਕਰਦੇ ਹਾਂ। ਬਹੁਤ ਵੱਡਾ ਇਹ ਜਿਹੜਾ ਜਹਾਜ਼ ਲੱਗਿਆ ਹੋਇਆ ਐਂਟਰੀ ਤੇ, ਤੇ ਇਹਦੇ ਵਿੱਚ ਦੀ ਉਹ ਆਪਣੀ ਐਂਟਰੀ ਹੋਊ। ਚੱਲਦੇ ਹਾਂ ਆਪਾਂ ਐਂਟਰੀ ਕਰਦੇ ਹਾਂ। ਤੇ ਇਹ ਜਹਾਜ਼ ਦੀ ਜਿਹੜੀ ਐਂਟਰੀ ਬਣੀ ਹੋਈ ਹੈ ਸਿੰਗਾਪੁਰ ਏਅਰਲਾਈਨਜ਼, ਬਿਲਕੁਲ ਜਿਵੇਂ ਅਸਲੀ ਜਹਾਜ਼ ਹੁੰਦਾ ਹੈ ਨਾ, ਉਵੇਂ ਇਹ ਬਣਾਇਆ ਹੋਇਆ। ਤੇ ਆਹ ਇਹਦੀ ਐਂਟਰੀ ਆ ਗਈ, ਤੇ ਇੱਥੇ ਸਾਹਮਣੇ ਜਿਵੇਂ ਪਾਇਲਟ ਬੈਠੇ ਹੁੰਦੇ ਨੇ ਹਨਾ, ਉਵੇਂ ਬਣਾਇਆ ਹੋਇਆ। ਤੇ ਆਹ ਪਿਛਲੀ ਸਾਈਡ ਜਿਵੇਂ ਪੈਸੇਂਜਰ ਹੁੰਦੇ ਨੇ, ਏਅਰ ਹੋਸਟੇਸਾਂ ਖੜਾਈਆਂ ਹੋਈਆਂ ਨੇ। ਤੇ ਇੱਥੋਂ ਇਹਦੀ ਐਂਟਰੀ ਜਿਹੜੀ ਆ ਗਈ। ਤੇ ਆਹ ਸਾਰਾ ਮੇਲਾ ਬਹੁਤ ਵੱਡਾ ਇਹ ਮੇਲਾ, ਬਹੁਤ ਵੱਡੇ ਵੱਡੇ ਮੇਲੇ ਦੇ ਵਿੱਚ ਝੂਲੇ ਜਿਹੜੇ ਲੱਗੇ ਹੋਏ ਨੇ ਹਨਾ, ਚੰਡੋਲ ਹੋ ਗਏ, ਜਿਵੇਂ ਕਿਸ਼ਤੀ ਹੋ ਗਈ, ਬਹੁਤ ਸਾਰੇ ਝੂਲੇ ਨੇ। ਤੇ ਸਾਹਮਣੇ ਸਰਕਸ ਵੀ ਇਹ ਮੇਲੇ ਦੇ ਵਿੱਚ ਜਿਹੜੀ ਲੱਗੀ ਹੋਈ ਹੈ। ਚੱਲਦੇ ਹਾਂ ਆਪਾਂ ਅੰਦਰ, ਐਂਟਰੀ ਕਰਦੇ ਹਾਂ ਮੇਲੇ ਦੇ ਵਿੱਚ। ਬਾਕੀ ਖਰੀਦਦਾਰੀ ਵਾਲੀਆਂ ਦੁਕਾਨਾਂ ਹਨਾ, ਸਾਰਾ ਤੁਹਾਨੂੰ ਦਿਖਾਵਾਂਗੇ, ਕਾਫੀ ਕੁਛ ਹੈ ਮੇਲੇ ਦੇ ਵਿੱਚ। ਜਿਹੜੀਆਂ ਬਾਹਰੋਂ ਆਪਾਂ ਨੂੰ ਟਿਕਟਾਂ ਮਿਲੀਆਂ ਸੀਗੀਆਂ ਨਾ, ਆਹ ਇੱਕ ਇਹਨਾਂ ਨੇ ਬਾਕਸ ਲਾਇਆ ਹੋਇਆ, ਟਰੰਕ ਲਾਇਆ ਹੋਇਆ, ਇਹਦੇ 'ਚ ਪਾਉਣੀਆਂ ਨੇ ਇਹ ਲੱਕੀ ਡਰਾ ਐਂਟਰੀ ਕੂਪਨ, ਤੇ ਇਹਦੇ ਵਿੱਚ ਪਾਉਣੇ ਆ, ਇਹ ਲੱਕੀ ਡਰਾ ਕੱਢਣਗੇ। ਤੇ ਆਪਾਂ ਨਾਮ ਵਗੈਰਾ ਆਪਾਂ ਸਾਰਾ ਇੱਥੇ ਭਰਤਾ, ਇਹਦੇ ਵਿੱਚ ਪਾਉਣੇ ਆ। ਆ ਸਾਹਮਣੇ ਜਿਹੜਾ ਜਹਾਜ਼ ਬਣਿਆ ਹੋਇਆ ਜਿਹਤੇ ਸਿੰਗਾਪੁਰ ਏਅਰਲਾਈਨਜ਼ ਲਿਖਿਆ ਹੋਇਆ, ਇੱਥੋਂ ਦੀ ਆਪਾਂ ਮੇਲੇ ਦੇ ਵਿੱਚ ਐਂਟਰ ਹੋਏ ਸੀਗੇ ਤੇ ਇਹਦੇ ਵਿੱਚ ਦੀ ਰਸਤਾ ਸੀ, ਜਿਵੇਂ ਆਪਾਂ ਤੁਹਾਨੂੰ ਐਂਟਰੀ ਤੇ ਦਿਖਾਇਆ ਹੀ ਹੈ। ਸੋ ਅੱਗੇ ਚੱਲਦੇ ਹਾਂ, ਸਾਰਾ ਮੇਲਾ ਆਪਾਂ ਦੇਖਦੇ ਹਾਂ। ਤੇ ਇਸ ਤਰ੍ਹਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਸਮਾਨ ਤੁਸੀਂ ਸਾਰਾ ਖਰੀਦ ਸਕਦੇ ਹੋ। ਤੇ ਨਾਲ ਇੱਧਰ ਝੂਲੇ ਲੱਗੇ ਹੋਏ ਨੇ, ਛੋਟੇ ਬੱਚਿਆਂ ਦੇ ਇੰਜੋਏ ਵਾਸਤੇ ਬਹੁਤ ਸਾਰੇ ਝੂਲੇ ਨੇ ਇਹ ਮੇਲੇ ਦੇ ਵਿੱਚ। ਤੇ ਮੈਂ ਵੋਇਸ ਓਵਰ ਕਰ ਰਿਹਾ ਵੀਡੀਓ 'ਤੇ ਕਿਉਂਕਿ ਪਿੱਛੇ ਗਾਣੇ ਚੱਲ ਰਹੇ ਸੀ, ਨਹੀਂ ਫਿਰ ਵੀਡੀਓ 'ਤੇ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਆਪਾਂ ਨੂੰ ਹੁਣ ਵੋਇਸ ਓਵਰ ਕਰਨੀ ਪੈ ਰਹੀ ਆ। ਇਸ ਤਰ੍ਹਾਂ ਦੇ ਛੋਟੇ ਬੱਚਿਆਂ ਦੇ ਝੂਲੇ ਇੱਥੇ ਹੈਗੇ ਨੇ ਹੈ ਨਾ, ਜਿਵੇਂ ਆਹ ਸਾਹਮਣੇ ਗੱਡੀਆਂ ਵਾਲਾ ਝੂਲਾ ਆ ਗਿਆ।
ਬਹੁਤ ਸਾਰੇ ਝੂਲੇ ਨੇ, ਛੋਟੇ ਬੱਚੇ ਇੱਥੇ ਇੰਜੋਏ ਕਰ ਸਕਦੇ ਨੇ ਅਤੇ ਛੋਟੇ ਝੂਲਿਆਂ ਦੇ ਨਾਲ ਨਾਲ ਵੱਡੇ ਝੂਲੇ ਵੀ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਹ ਸਾਈਡ ਸਾਰੀ ਆਪਾਂ ਦੇਖਦੇ ਹਾਂ। ਅਤੇ ਇਹ ਜਿਹੜੇ ਸਾਰੇ ਝੂਲੇ ਨੇ, ਜਿਵੇਂ ਆਹ ਟ੍ਰੇਨ ਚੱਲ ਰਹੀ ਹੈ, ਇਹਨਾਂ ਦੀ ਅਲੱਗ-ਅਲੱਗ ਟਿਕਟ ਹੈ। ਮੇਲੇ ਦੀ ਐਂਟਰੀ ਦੀ ਟਿਕਟ ਵੀਹ ਰੁਪਏ ਹੈ। ਜੇ ਤੁਸੀਂ ਝੂਲਿਆਂ 'ਚ ਬੈਠਣਾ ਹੈ ਨਾ, ਕਿਸੇ ਵੀ ਬੱਚੇ ਨੇ ਝੂਲੇ ਲੈਣੇ ਨੇ, ਤਾਂ ਕਿਸੇ ਦੀ ਤੀਹ ਰੁਪਏ ਟਿਕਟ, ਕਿਸੇ ਦੀ ਚਾਲੀ ਰੁਪਏ ਟਿਕਟ, ਇਹਨਾਂ ਦੀ ਅਲੱਗ-ਅਲੱਗ ਟਿਕਟ ਹੈ। ਅਤੇ ਉੱਧਰ ਸਾਹਮਣੇ ਵਾਲੇ ਪਾਸੇ ਬੋਟਿੰਗ ਜਿਹੜੀ ਉਹ ਚੱਲ ਰਹੀ ਆ, ਛੋਟੇ ਬੱਚੇ ਜਿਹੜੀ ਬੋਟਿੰਗ ਕਰ ਸਕਦੇ ਨੇ ਅਤੇ ਇਹ ਵੀ ਬਹੁਤ ਵਧੀਆ ਛੋਟੇ ਬੱਚਿਆਂ ਦੇ ਇੰਜੋਏ ਵਾਸਤੇ। ਇਹਦੇ 'ਚ ਪਾਣੀ ਛੱਡਿਆ ਹੋਇਆ ਅਤੇ ਛੋਟੀਆਂ ਛੋਟੀਆਂ ਬੋਟਸ ਜਿਹੜੀਆਂ ਉਹ ਛੱਡੀਆਂ ਹੋਈਆਂ ਨੇ ਅਤੇ ਦੋ ਬੱਚੇ ਕਰ ਵੀ ਰਹੇ ਨੇ। ਇਸ ਤਰ੍ਹਾਂ ਛੋਟੇ ਬੱਚੇ ਇੱਥੇ ਇੰਜੋਏ ਕਰ ਸਕਦੇ ਨੇ ਮੇਲੇ ਦੇ ਵਿੱਚ। ਹੋਰ ਬਹੁਤ ਸਾਰੀਆਂ ਐਕਟੀਵਿਟੀਜ਼ ਨੇ, ਸਾਰਾ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਨਾ। ਅਤੇ ਆਹ ਝੂਲੇ ਤੁਸੀਂ ਦੇਖੋ, ਮਿੱਕੀ ਮਾਊਸ ਹੋ ਗਿਆ ਜਿਵੇਂ, ਬਹੁਤ ਵੱਡੇ ਵੱਡੇ ਜੰਪ ਵਾਲੇ ਝੂਲੇ ਨੇ ਛੋਟੇ ਬੱਚਿਆਂ ਵਾਸਤੇ। ਤੇ ਆਹ ਬਾਈ ਇੱਥੇ ਜੰਪ ਵੀ ਜਿਵੇਂ ਕਰ ਰਿਹਾ ਹਨ। ਤੇ ਇਸ ਤਰ੍ਹਾਂ ਸਾਰੇ ਇੱਥੇ ਝੂਲੇ ਲੱਗੇ ਹੋਏ ਨੇ। ਲਓ ਜੀ, ਕਿਉਂ ਸੋਹਣੇ ਆ, ਕਿਵੇਂ ਆ? ਵਧੀਆ ਵਧੀਆ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਇੰਜੋਏ ਜਿਹੜਾ ਕਰ ਸਕਦੇ ਹੋ ਝੂਲਿਆਂ ਦੇ ਉੱਪਰ ਹਨਾ। ਤੇ ਹੁਣ ਤੁਹਾਨੂੰ ਚੱਲਦੇ ਆ ਉਧਰੋਂ ਵੱਡੇ ਝੂਲੇ ਆਪਾਂ ਦਿਖਾ ਕੇ ਲੈ ਕੇ ਆਉਂਦੇ ਆ। ਜਿਸ ਤਰ੍ਹਾਂ ਆਪਾਂ ਤੁਹਾਨੂੰ ਆਹ ਸਾਈਡ ਦਿਖਾਈ ਸੀ, ਇਹ ਸਾਈਡ ਸਾਰੇ ਛੋਟੇ ਬੱਚਿਆਂ ਵਾਲੇ ਝੂਲੇ ਸੀਗੇ ਅਤੇ ਇੱਧਰ ਸਾਹਮਣੇ ਸਾਰੇ ਵੱਡੇ ਝੂਲੇ ਨੇ, ਜਿਵੇਂ ਚੰਡੋਲ ਹੋ ਗਿਆ, ਕਿਸ਼ਤੀ ਹੋ ਗਈ ਹੈ ਨਾ। ਅਤੇ ਇਹ ਝੂਲੇ ਚੱਲ ਵੀ ਰਹੇ ਨੇ, ਚੰਡੋਲ ਵੀ ਚੱਲ ਰਿਹਾ ਅਤੇ ਕਿਸ਼ਤੀ 'ਚ ਵੀ ਕਾਫੀ ਸਾਰੇ ਜਾਣੇ ਬੈਠੇ ਨੇ। ਅਤੇ ਸ਼ਾਮ ਨੂੰ ਬਹੁਤ ਭਾਰੀ ਇਕੱਠ ਹੋ ਜਾਂਦਾ ਇਹ ਮੇਲੇ ਦੇ ਵਿੱਚ, ਕਿਉਂਕਿ ਰਾਤ ਦੇ ਟਾਈਮ ਸਾਰੇ ਫ੍ਰੀ ਹੁੰਦੇ ਨੇ। ਅਤੇ ਇਹਨਾਂ ਦੀ ਵੀ ਉਸੇ ਤਰ੍ਹਾਂ ਅਲੱਗ-ਅਲੱਗ ਟਿਕਟ ਹੈ ਜੇ ਤੁਸੀਂ ਕਿਸ਼ਤੀ ਦੇ ਵਿੱਚ ਬੈਠਣਾ। ਅਤੇ ਰਾਤ ਨੂੰ ਹੋਰ ਵੀ ਸੋਹਣਾ ਵਿਊ ਆਉਂਦਾ ਇਹ ਮੇਲੇ ਦਾ, ਕਿਉਂਕਿ ਸਾਰੇ ਝੂਲਿਆਂ 'ਤੇ ਲਾਈਟਾਂ ਜਿਹੜੀਆਂ ਉਹ ਚੱਲ ਪੈਂਦੀਆਂ ਨੇ। ਇਸ ਤਰ੍ਹਾਂ ਤੁਸੀਂ ਇੰਜੋਏ ਕਰ ਸਕਦੇ ਹੋ ਝੂਲਿਆਂ ਦੇ ਵਿੱਚ ਬੈਠ ਕੇ। ਅਤੇ ਆਪਾਂ ਨੇੜੋਂ ਜਾ ਕੇ ਹੋਰ ਦੇਖਦੇ ਹਾਂ ਨਾ, ਕਿਸ਼ਤੀ ਤੁਹਾਨੂੰ ਦਿਖਾ ਦਿੰਦੇ ਹਾਂ। ਬਹੁਤ ਸਾਰੇ ਜਾਣੇ ਇਹਦੇ 'ਚ ਬੈਠੇ ਵੀ ਨੇ। ਅਤੇ ਇਹਨਾਂ ਦੇ ਝੂਲਿਆਂ ਦੇ ਸਾਹਮਣੇ ਬਸ ਇਹਨਾਂ ਦੇ ਟਿਕਟ ਕਾਊਂਟਰ ਬਣੇ ਹੋਏ ਨੇ। ਝੂਲਿਆਂ ਦੇ ਵਿੱਚ ਐਂਟਰੀ ਦੇ ਟਾਈਮ ਤੁਹਾਨੂੰ ਟਿਕਟ ਜਿਹੜੀ ਉਹ ਮਿਲ ਜੂ। ਕਿਸ਼ਤੀ ਦੇ ਨਾਲ ਇੱਧਰ ਚੰਡੋਲ ਹੈ ਅਤੇ ਚੰਡੋਲ ਤੁਹਾਨੂੰ ਦੂਰੋਂ ਦਿਖਾਵਾਂਗੇ ਆਪਾਂ, ਦੂਰੋਂ ਵਿਊ ਇਹਦਾ ਵਧੀਆ ਆਊਗਾ, ਕਿਉਂਕਿ ਨੇੜੋਂ ਸਾਰਾ ਕਵਰ ਨਹੀਂ ਨਾ ਹੁੰਦਾ ਵੀਡੀਓ ਦੇ ਵਿੱਚ। ਤੇ ਬਹੁਤ ਸਾਰੀਆਂ ਗੇਮਸ ਵੀ ਜਿਹੜੀਆਂ ਉਹ ਹੈਗੀਆਂ ਨੇ, ਜਿਨ੍ਹਾਂ ਨੂੰ ਤੁਸੀਂ ਖੇਲ ਕੇ ਜਿਹੜਾ ਇੰਜੋਏ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੀਆਂ ਗੇਮਸ ਇੱਥੇ ਹੈਗੀਆਂ ਨੇ। ਤੇ ਆ ਜਿਵੇਂ ਸਾਹਮਣੇ ਬੁਲਬੁਲੇ ਲੱਗੇ ਹੋਏ ਨੇ ਹਨਾ, ਇਹਨਾਂ ਨੂੰ ਭੰਨਣਾ। ਤੇ ਇੰਜੋਇਮੈਂਟ ਵਾਸਤੇ ਬਹੁਤ ਸਾਰੀਆਂ ਗੇਮਸ ਇੱਥੇ ਹੈਗੀਆਂ ਨੇਗੀਆਂ ਇਹ ਕਾਰਨੀਵਲ ਦੇ ਵਿੱਚ। ਤੇ ਇਧਰੋਂ ਤੁਸੀਂ ਦੇਖੋ ਚੰਡੋਲ,
सर्कस का टिकट सात बजे मिलेगा। सर्कस का टिकट सात बजे, जो भी सर्कस देखना चाहते हैं सर्कस के पास पहुंचेंगे।
ਤੇ ਇਸ ਤਰ੍ਹਾਂ ਦੇ ਵੱਡੇ ਵੱਡੇ ਝੂਲੇ ਇੱਥੇ ਜਿਹੜੇ ਉਹ ਲੱਗੇ ਹੋਏ ਨੇ ਇਹ ਮੇਲੇ ਦੇ ਵਿੱਚ, ਇਹ ਕਾਰਨੀਵਲ ਦੇ ਵਿੱਚ ਹਨਾ, ਤੁਸੀਂ ਆ ਕੇ ਜਿਹੜਾ ਇੰਜੋਏ ਕਰ ਸਕਦੇ ਹੋ। ਤੇ ਇੱਧਰ ਜਿਵੇਂ ਆਹ ਟ੍ਰੇਨ ਵਾਲਾ ਆ ਗਿਆ ਝੂਲਾ, ਤੇ ਟ੍ਰੇਨ ਦੇ ਵਿੱਚ ਵੀ ਤੁਸੀਂ ਬੈਠ ਸਕਦੇ ਹੋ। ਤੇ ਇਹਨਾਂ ਦੇ ਵੀ ਟਿਕਟ ਕਾਊਂਟਰ ਬਣੇ ਹੋਏ ਨੇ, ਜਿਵੇਂ ਆਹ ਸਾਹਮਣੇ ਟਿਕਟ ਕਾਊਂਟਰ ਬਣਿਆ ਹੋਇਆ ਹਨਾ, ਤੇ ਇੱਥੋਂ ਤੁਸੀਂ ਟਿਕਟ ਲੈ ਕੇ ਇਹਨਾਂ ਦੇ ਵਿੱਚ ਬੈਠ ਸਕਦੇ ਹੋ ਤੇ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਜਿਵੇਂ ਟ੍ਰੇਨ ਚੱਲ ਰਹੀ ਆ ਹਨਾ।
ਤੇ ਇਸ ਤਰ੍ਹਾਂ ਬਹੁਤ ਸਾਰੇ ਝੂਲੇ ਨੇ ਇੰਜੋਇਮੈਂਟ ਵਾਸਤੇ, ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ, ਵੱਡਿਆਂ ਦੇ ਇੰਜੋਇਮੈਂਟ ਵਾਸਤੇ। ਜਿਵੇਂ ਸਾਹਮਣੇ ਤੁਸੀਂ ਆਹ ਚੰਡੋਲ ਦੇਖ ਰਹੇ ਹੋ ਹਨਾ, ਤੇ ਇੰਜੋਏ ਤੁਸੀਂ ਕਰ ਸਕਦੇ ਹੋ ਮੇਲੇ ਦੇ ਵਿੱਚ। ਤੇ ਨਾਲ ਨਾਲ ਐਵੇਂ ਦੀਆਂ ਇੱਥੇ ਦੁਕਾਨਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਆਹ ਹੋ ਗਿਆ ਹਨਾ, ਤੇ ਇਹ ਵੀ ਤੁਸੀਂ ਇੱਥੋਂ ਖਾ ਸਕਦੇ ਹੋ। ਖਾਣ ਪੀਣ ਵਾਲੀਆਂ ਵੀ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ ਮੇਲੇ ਦੇ ਵਿੱਚ। ਤੇ ਹੋਰ ਬਹੁਤ ਸਾਰੀਆਂ ਗੇਮਸ ਵੀ ਜਿਹੜੀਆਂ ਹੈਗੀਆਂ ਨੇ ਇੱਥੇ, ਜਿਵੇਂ ਆਹ ਗੇਮਾਂ ਖੇਡ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਆਹ ਜਿਹੜੇ ਰਿੰਗ ਪਾਉਣੇ ਨੇ ਹਨਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੇਮਸ ਨੇ ਇੱਥੇ। ਆਹ ਜਿਹੜੀ ਚੀਜ਼ 'ਚ ਰਿੰਗ ਪੈ ਗਿਆ ਉਹ ਮਿਲ ਜੂ। ਤੇ ਬਾਈ ਹੋਣੀ ਇੱਥੇ ਖੇਡ ਵੀ ਰਹੇ ਨੇ। ਇਸ ਤਰ੍ਹਾਂ ਇੰਜੋਇਮੈਂਟ ਵਾਲੀਆਂ ਬਹੁਤ ਸਾਰੀਆਂ ਗੇਮਸ ਨੇ। ਅਲੱਗ-ਅਲੱਗ ਟਿਕਟ ਹੈ, ਜਿਵੇਂ ਝੂਲਿਆਂ ਦੀ ਅਲੱਗ-ਅਲੱਗ ਟਿਕਟ ਹੈ, ਉਵੇਂ ਇਹਨਾਂ ਦੀ ਅਲੱਗ-ਅਲੱਗ ਟਿਕਟ ਹੈ। ਤੇ ਇਸ ਤਰ੍ਹਾਂ ਇਹ ਗੇਮਾਂ ਜਿਹੜੀਆਂ ਖੇਡੀਆਂ ਜਾਂਦੀਆਂ ਨੇ, ਜਿਵੇਂ ਬਾਈ ਹੋਣੀ ਖੇਡ ਰਹੇ ਨੇ। ਉਸੇ ਤਰ੍ਹਾਂ ਇੱਧਰ ਹੋਰ ਵੀ ਜਿਹੜੀਆਂ ਗੇਮਸ ਹੈਗੀਆਂ ਨੇ, ਜਿਵੇਂ ਆਹ ਇੱਧਰ ਫੁੱਟਬਾਲ ਨਾਲ ਗਲਾਸ ਸਿੱਟਣੇ ਹਨ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੇਮਾਂ ਇੱਥੇ ਹੈਗੀਆਂ ਨੇ। ਹਰੇਕ ਏਜ ਗਰੁੱਪ ਵਾਸਤੇ ਇੱਥੇ ਇੰਜੋਏ ਵਾਸਤੇ ਮਤਲਬ ਬਣਿਆ ਹੋਇਆ। ਤੇ ਆਹ ਸਾਹਮਣੇ ਆ ਇੱਕ ਗੇਮ, ਇੱਥੇ ਤੁਸੀਂ ਨਿਸ਼ਾਨੇ ਜਿਹੜੇ ਉਹ ਲਾ ਸਕਦੇ ਹੋ ਨਾ, ਨਿਸ਼ਾਨੇਬਾਜ਼ੀ ਵਾਲੀ ਜਿਹੜੀ ਉਹ ਗੇਮ ਹੈਗੀ। ਤੇ ਇੱਧਰ ਆਹ ਜਿਹੜੀਆਂ ਬਾਲਾਂ ਪਾਉਣੀਆਂ ਨੇ, ਤੇ ਇਸ ਤਰ੍ਹਾਂ ਦੀਆਂ ਸਾਰੀਆਂ ਗੇਮਾਂ ਹੈਗੀਆਂ ਨੇ। ਆਹ ਜਿਵੇਂ ਜਿਹੜੀਆਂ ਬਾਲਾਂ ਨੇ ਹਨਾ, ਇਹਨਾਂ ਦੇ ਵਿੱਚ ਪਾਉਣੀਆਂ ਨੇ, ਜਿਹੜਾ ਇਹਨਾਂ ਦਾ ਟੋਟਲ ਆਊਗਾ, ਪਲੱਸ ਕਰਕੇ ਆਊ, ਜੋੜ ਕਰਕੇ ਆਊ, ਉਹ ਸਾਹਮਣੇ ਉਹ ਇਨਾਮ ਮਿਲ ਜੂ। ਜੇ ਪੈਂਤੀ ਆਉਂਦਾ ਤਾਂ ਪੈਂਤੀ ਨੰਬਰ ਵਾਲੀ ਚੀਜ਼ ਮਿਲ ਜੂਗੀ। ਤੇ ਇਹਦੀ ਪੰਜਾਹ ਰੁਪਏ ਟਿਕਟ ਹੈ, ਇੱਥੇ ਇਹਨਾਂ ਨੇ ਲਿਖ ਕੇ ਵੀ ਲਾਇਆ ਹੋਇਆ, ਇਹ ਗੇਮ ਦੀ ਪੰਜਾਹ ਰੁਪਏ ਟਿਕਟ ਹੈ।
ਤੇ ਇੱਧਰ ਹੀ ਗੇਮਾਂ ਦੇ ਨਾਲ ਨਾਲ ਕੁਛ ਐਵੇਂ ਦੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ, ਤੁਸੀਂ ਸ਼ੋਪਿੰਗ ਵੀ ਜਿਹੜੀ ਉਹ ਕਰ ਸਕਦੇ ਹੋ। ਜਿਵੇਂ ਇਹਨਾਂ ਦੇ ਕੋਲ ਬਹੁਤ ਸਾਰੇ ਟੈਡੀ ਬੀਅਰ ਨੇ। ਆ ਇਹਨਾਂ ਨੇ ਬੋਰਡ ਲਾਇਆ ਹੋਇਆ ਟੈਡੀ ਬੀਅਰ ਅੱਸੀ ਰੁਪਈਆਂ ਦਾ। ਕੋਈ ਵੀ ਤੁਸੀਂ ਟੈਡੀ ਬੀਅਰ ਇੱਥੋਂ ਲੈ ਸਕਦੇ ਹੋ ਸਿਰਫ ਅੱਸੀ ਰੁਪਈਆਂ ਦੇ ਵਿੱਚ। ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਨਾਲ ਇਹਨਾਂ ਦੇ ਕੋਲ ਪਰਸ ਹੋ ਗਏ, ਜਵੈਲਰੀ ਹੋ ਗਈ, ਤੇ ਝੂਲਿਆਂ ਦੇ ਨਾਲ ਨਾਲ ਤੁਸੀਂ ਖਰੀਦਦਾਰੀ ਵੀ ਕਰ ਸਕਦੇ ਹੋ। ਸਾਹਮਣੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ।
ਆਹ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਇਹ ਛੋਟੇ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਨੇ, ਸਾਰਾ ਛੋਟੇ ਬੱਚਿਆਂ ਵਾਲਾ ਸਮਾਨ ਆ ਇਹਨਾਂ ਦੀ ਦੁਕਾਨ ਦੇ ਉੱਪਰ। ਇਸ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇਹ ਮੇਲੇ ਦੇ ਵਿੱਚ। ਅਤੇ ਇੱਥੇ ਕਾਰਨੀਵਲ ਦੇ ਵਿੱਚ ਸਰਕਸ ਵੀ ਲੱਗੀ ਹੋਈ ਆ, ਉੱਧਰ ਸਾਹਮਣੇ ਸਰਕਸ ਲੱਗੀ ਹੋਈ ਹੈ, ਉਹਦੀ ਸੱਠ ਰੁਪਏ ਟਿਕਟ ਹੈ। ਜੇ ਤੁਸੀਂ ਸਰਕਸ ਦੇਖਣੀ ਹੈ, ਸੱਠ ਰੁਪਏ ਟਿਕਟ ਹੈ। ਉਹਦੀ ਵੀਡੀਓ ਆਪਾਂ ਆਪਣੇ ਚੈਨਲ 'ਤੇ ਪਾਈ ਹੋਈ ਹੈ, ਜੇ ਤੁਸੀਂ ਸਰਕਸ ਦੀ ਵੀਡੀਓ ਦੇਖਣੀ ਹੈ ਉਹ ਤੁਸੀਂ ਦੇਖ ਸਕਦੇ ਹੋ। ਅਤੇ ਨਾਲ ਇੱਥੇ ਬਹੁਤ ਸੋਹਣਾ ਸਮਾਨ ਆ, ਸਾਰਾ ਇਹ ਜਿਹੜਾ ਸਮਾਨ ਆ ਲੱਕੜ ਤੋਂ ਬਣਿਆ ਹੋਇਆ। ਦੇਖੋ ਤੁਸੀਂ ਆਹ ਛੋਟੀਆਂ ਛੋਟੀਆਂ ਪੀੜ੍ਹੀਆਂ ਜਿਹੜੀਆਂ ਬਣਾਈਆਂ ਹੋਈਆਂ ਨੇ, ਹੈ ਨਾ।
ਆਹ ਜਿਵੇਂ welcome ਬਣਿਆ ਹੋਇਆ ਹੈ ਨਾ, ਕੁਛ ਇਸ ਤਰ੍ਹਾਂ ਦਾ ਸਮਾਨ ਹੈ ਇਹਨਾਂ ਦੀ ਸਟਾਲ ਦੇ ਉੱਪਰ। Welcome ਬਣਾਇਆ ਹੋਇਆ ਲੱਕੜ ਦਾ, ਇਹ ਘਰ ਦੇ ਵਿੱਚ ਲਾਉਣ ਵਾਸਤੇ ਆ। ਇੱਧਰ ਸਾਹਮਣੇ ਇੱਕ ਸਾਈਕਲ ਬਣਾਏ ਹੋਏ ਨੇ ਇਹਨਾਂ ਨੇ, ਜਿਵੇਂ ਦੋਜੀ ਦਾ ਸਾਈਕਲ ਹੁੰਦਾ। ਇਹ ਜਿਹੜਾ ਮੇਲਾ ਲੱਗਿਆ ਹੋਇਆ ਅਮਲੋਹ ਸ਼ਹਿਰ ਦੇ ਵਿੱਚ ਮਾਘੀ ਕਾਲਜ ਦੇ ਸਾਹਮਣੇ ਲੱਗਿਆ ਹੋਇਆ। ਸਾਰਾ ਆਪਾਂ ਪ੍ਰੋਪਰ ਐਡਰੈਸ ਦੱਸ ਦਿੰਦੇ ਹਾਂ ਤੁਹਾਨੂੰ। ਮਾਘੀ ਕਾਲਜ ਦੇ ਬਿਲਕੁਲ ਸਾਹਮਣੇ ਲੱਗਿਆ ਹੋਇਆ, ਸਾਹਮਣੇ ਵਾਲੇ ਗਰਾਊਂਡ ਦੇ ਵਿੱਚ। ਅਤੇ ਇਹਦੀ ਜਿਹੜੀ ਡੇਟ ਆ ਮੇਲੇ ਦੀ, ਉਹ ਵੀ ਆਪਾਂ ਦੱਸ ਦਾਂਗੇ ਇੱਥੋਂ ਪਤਾ ਕਰਕੇ, ਹੈ ਨਾ, ਵੀਡੀਓ ਦੇ ਐਂਡ ਵਿੱਚ ਵੀ ਕਿੰਨੀ ਡੇਟ ਤੋਂ ਲੈ ਕੇ ਕਿੰਨੀ ਤੱਕ ਆ। ਅਤੇ ਟਾਈਮਿੰਗ ਇਹਦੀ ਮੇਲੇ ਦੀ ਜਿਹੜੀ ਸ਼ਾਮ ਨੂੰ ਬੈਸਟ ਰਹਿੰਦੀ ਹੈ। ਜੇ ਤੁਸੀਂ ਵੀ ਮੇਲੇ ਦੇ ਵਿੱਚ ਆਉਣਾ ਤਾਂ ਸ਼ਾਮ ਦੇ ਟਾਈਮ ਆਇਓ, ਜਿਵੇਂ ਪੰਜ ਤੋਂ ਲੈ ਕੇ ਮਤਲਬ ਛੇ ਵਜੇ ਤੁਸੀਂ ਐਂਟਰੀ ਕਰ ਲਓ ਮੇਲੇ ਦੇ ਵਿੱਚ, ਰਾਤ ਤੱਕ ਤੁਸੀਂ ਅੱਠ ਨੌ ਵਜੇ ਤੱਕ ਮੇਲੇ ਦੇ ਵਿੱਚ ਘੁੰਮ ਸਕਦੇ ਹੋ, ਕਿਉਂਕਿ ਸ਼ਾਮ ਦੇ ਟਾਈਮ ਵਧੀਆ ਰੌਣਕ ਹੁੰਦੀ ਹੈ, ਦਿਨ ਦੇ ਵਿੱਚ ਮਤਲਬ ਇੰਨਾ ਇੱਥੇ ਇਕੱਠ ਨਹੀਂ ਹੁੰਦਾ। ਅਤੇ ਇੱਥੇ ਕਾਰਨੀਵਲ ਦੇ ਵਿੱਚ ਖਾਣ ਪੀਣ ਵਾਲੀਆਂ ਵੀ ਬਹੁਤ ਸਾਰੀਆਂ ਸਟਾਲ ਜਿਹੜੀਆਂ ਲੱਗੀਆਂ ਹੋਈਆਂ ਨੇ, ਹੈ ਨਾ। ਆਪਾਂ ਨੇੜੋਂ ਤੁਹਾਨੂੰ ਜਾ ਕੇ ਦਿਖਾ ਦਿੰਦੇ ਹਾਂ। ਇੱਥੇ ਕਾਫੀ ਸਾਰੀਆਂ ਸਟਾਲ ਨੇ, ਪੰਜ ਛੇ ਸਟਾਲ ਨੇ, ਤੁਸੀਂ ਖਾ ਪੀ ਵੀ ਇੱਥੇ ਸਕਦੇ ਹੋ। ਇੱਧਰ ਜਿਵੇਂ ਆਹ ਬਾਈ ਨੇ ਬੇਲਪੂਰੀ ਵਾਲੀ ਸਟਾਲ ਲਾਈ ਹੋਈ ਆ, ਅਤੇ ਐਵੇਂ ਦੀਆਂ ਸਾਰੀਆਂ ਸਟਾਲਾਂ ਹੈਗੀਆਂ ਨੇ। ਅਤੇ ਉੱਧਰ ਪਰਲੀ ਸਾਈਡ ਹੋਰ ਕੁਛ ਸਟਾਲਾਂ ਲੱਗੀਆਂ ਹੋਈਆਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਤੇ ਇਸ ਤਰ੍ਹਾਂ ਇੱਕੇ ਮੇਲੇ ਦੇ ਵਿੱਚ, ਇੱਕੇ ਕਾਰਨੀਵਲ ਦੇ ਵਿੱਚ ਤੁਸੀਂ ਖਾ ਪੀ ਵੀ ਸਕਦੇ ਹੋ, ਸ਼ੋਪਿੰਗ ਵੀ ਜਿਹੜੀ ਉਹ ਕਰ ਸਕਦੇ ਹੋ ਹੈ ਨਾ, ਅਤੇ ਝੂਲਿਆਂ 'ਤੇ ਇੰਜੋਏ ਵੀ ਕਰ ਸਕਦੇ ਹੋ। ਅਤੇ ਆਹ ਸਾਹਮਣੇ ਬਾਈ ਇਹ ਬਣਾਉਣ ਵੀ ਲੱਗਿਆ ਹੋਇਆ ਹੈ ਨਾ, ਅਤੇ ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਤੁਹਾਨੂੰ ਖਾਣ ਪੀਣ ਵਾਲੀਆਂ ਮਿਲ ਜਾਣਗੀਆਂ ਇਹ ਮੇਲੇ ਦੇ ਵਿੱਚ।
ਲਓ ਜੀ, ਇਸ ਤਰ੍ਹਾਂ ਇੰਜੋਏ ਕਰ ਸਕਦੇ ਹੋ ਹਨਾ ਆ ਕੇ ਮੇਲੇ ਦੇ ਵਿੱਚ। ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਅਮਲੋਹ ਸ਼ਹਿਰ ਦਾ ਮੇਲਾ, ਤੇ ਜਿਹੜਾ ਮੇਲਾ ਤੇਈ ਦਸੰਬਰ ਤੱਕ ਚੱਲਣਾ, ਤੇਈ ਨਵੰਬਰ ਤੋਂ ਸਟਾਰਟ ਹੋਇਆ ਸੀ ਇਹ ਮੇਲਾ ਤੇ ਤੇਈ ਦਸੰਬਰ ਤੱਕ ਚੱਲਣਾ ਹੈ। ਪਿੱਛੇ ਆਪਾਂ ਸਾਰਾ ਤੁਹਾਨੂੰ ਮੇਲਾ ਇਹ ਦਿਖਾਇਆ ਹੀ ਆ। ਆਪਾਂ ਹੁਣ ਬਾਹਰ ਆ ਗਏ ਮੇਲੇ ਤੋਂ, ਤੇ ਤੇਈ ਦਸੰਬਰ ਤੱਕ ਤੁਸੀਂ ਆ ਕੇ ਇੱਥੇ ਇੰਜੋਏ ਕਰ ਸਕਦੇ ਹੋ। ਵੀਹ ਰੁਪਏ ਟਿਕਟ ਹੈ, ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਦਿਖਾਇਆ। ਤੇ ਇਹੀ ਮੇਲੇ ਦੇ ਵਿੱਚ ਸਰਕਸ ਵੀ ਲੱਗੀ ਹੋਈ ਹੈ, ਸਰਕਸ ਵੀ ਤੁਸੀਂ ਉਹ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।